ਚੱਲਦੇ ਨੇ ਬਾਹਰਲੇ, ਮੈਂ ਕਹਿੰਦਾ ਵੱਧ ਦੰਦ ਬਣਾਉਂਦੇ ਨੇ। So hello guys, welcome back to my new vlog. ਤੇ ਆਪਾਂ ਲਿਆਏ ਡੰਗਰਾਂ ਤੇ ਲਾਉਣ ਵਾਲੇ ਫੁਹਾਰੇ ਦਸ, ਤੇ ਬਾਕੀ ਅਸੈਂਬਲ ਕਰਦੇ ਆ। ਉਹਦਾ ਦੂਆ ਟਾਈਮ ਲੈਪਸ ਦੇਖੋ, ਜਦੋਂ ਬਾਹਰ ਫਿੱਟ ਕਰਾਂਗੇ ਸ਼ਾਮ ਨੂੰ, ਉਹ ਬਾਕੀ ਵੀਡੀਓ ਦੇ ਵਿੱਚ ਹੀ ਐਡ ਕਰਾਂਗੇ। ਪਹਿਲਾਂ ਟਾਈਮ ਲੈਪਸ ਬਣਾਉਣੇ ਆ। ਉਹਦੇ ਜਿਹੜੇ ਬਾਲ ਬੂਲ ਕਸਣ ਵਾਲੇ ਨੇ, ਉਹ ਕੱਸਦੇ ਆ ਉਹਨਾਂ ਤੇ ਚੇਪੀਆਂ। ਬਾਕੀ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ। ਆਹ ਦਾ ਚਾਰਜਰ ਆ, ਆਹ ਸੀ ਮੋਟਰ ਇੱਕ ਤੇ ਇਹਦਾ ਕੱਸਤਾ। ਆਹ ਫਿਲਟਰ, ਇਹ ਫਿਲਟਰ ਆਪਾਂ ਨਵੇਂ ਵਾਲੇ ਤੇ ਲਾ ਦਾਂਗੇ, ਆਪਣੇ ਵਾਲਾ ਫਿਲਟਰ ਪੁਰਾਣੇ ਦਾ ਲਾ ਕੇ ਇਹ ਤੇ ਲਾ ਦਾਂਗੇ, ਇਹ ਉੱਧਰ ਲਾ ਦਾਂਗੇ ਗਲਾਸ ਨਵਾਂ। ਲੋ ਜੀ, ਇਹਦੇ ਵਿੱਚ ਸਮਾਨ ਟੂਟੀ ਮੈਂ ਫਿੱਟ ਕਰੀ ਜੀ, ਫਿੱਟ ਕਰਨ ਲੱਗੇ ਤੇ ਉਹ ਟੁੱਟ ਗਿਆ। ਕੀ ਗੇਟ ਵਾਲ ਜਿਹਾ ਦਾ ਜਿਹੜਾ ਪਾਈਪ ਚੜ੍ਹਨਾ, ਪਾਈਪ ਪਲਾਸਟਿਕ ਦਾ ਸੀ, ਉਹ ਟੁੱਟ ਗਿਆ। ਪੰਗਰਾਂ ਲੋਹੇ ਵਾਲਾ ਲੈ ਕੇ ਆਵਾਂ ਜਾ ਕੇ ਯਾਰ, ਫਿਰ ਇੱਥੇ ਲਾ ਦਾਂਗੇ ਗੇਟ ਵਾਲ ਜਿਹਾ। ਜਦੋਂ ਆਪਾਂ ਤਾਂ ਪਾਈਪ ਦੀ ਫਿਟਿੰਗ ਕਰਦੇ ਹਾਂ, ਬਾਹਰ ਵੀ ਕਰਨੀ, ਅੰਦਰ ਵੀ ਕਰਨੀ। ਜਦੋਂ ਤਾਰ ਮਾਰਦੇ ਹਾਂ ਅੰਦਰ, ਤਾਰ ਤਾਂ ਲਾ ਦਾਂਗੇ, ਪੱਖਿਆਂ ਦੇ ਥੱਲੇ ਕਰਕੇ ਲਾਉਣੀ ਆ। ਆਹ ਤਾਰ ਪਾਵਾਂ ਇੱਥੋਂ ਗਾਡਰ ਨੂੰ, ਤੇ ਉੱਧਰ ਪਲਾਸ ਚੱਕ ਲਿਆ, ਪਲਾਸ ਰਹਿ ਗਿਆ ਇੱਕ, ਸਟੂਲ ਜਿਹਾ ਵੀ ਚੱਕ ਕੇ ਲਿਆਵਾਂਗੇ। ਪਲਾਸ ਨਾਲ ਕੰਮ ਨਹੀਂ ਬਣਨਾ। ਉੱਥੋਂ ਪੁਆਇੰਟ ਤੋਂ ਦੇਵਾਂਗੇ ਇਹਨੂੰ, ਤੇ ਇੱਥੇ ਬਾਹਰ ਵੀ ਲਾ ਦਾਂਗੇ। ਦੋ ਗੇਟ ਵਾਲ ਵੀ ਲਿਆਇਆ, ਗੇਟ ਵਾਲ ਲਾ ਦਿਆ ਕਰਾਂਗੇ ਬਾਹਰਲੇ। ਰਾਤ ਨੂੰ ਬਾਹਰਲੇ ਚਲਾਉਣੇ, ਫਿਰ ਬਾਹਰਲੇ ਚਲਾਤੇ, ਦਿਨ ਵਾਲੇ ਚਲਾਉਣੇ ਦਿਨ ਵਾਲੇ ਚਲਾਤੇ, ਕਿਹੜੇ ਨੇ ਅੰਦਰਲੇ ਚਲਾਉਣੇ ਅੰਦਰਲੇ ਚਲਾਤੇ। ਤਾਰ ਤਾਂ ਲਾਤੀ, ਆ ਜਾਂਦੀ ਹੈ ਪੱਖੇ ਕੋਲ ਦੀ। ਤੇ ਹੁਣ ਇੱਕ ਫੁਹਾਰੇ ਵਾਲੀ ਪਾਈਪ ਵਿਛਾਉਣੀ ਆ ਇਹ ਤੇ, ਫਿਰ ਗੇਟ ਵਾਲ ਕੱਢਾਂਗੇ, ਕਿੰਨੀ ਕਿੰਨੀ ਦੂਰ ਨਿਕਲਣਗੇ ਉਹਦੇ। ਹੂੰ ਆਹ ਲਾ ਲਓ ਪੰਜ ਕਿਹੜੀਆਂ ਇੱਧਰ, ਪੰਜ ਤਾਂ ਅੰਦਰ ਹੀ, ਤਿੰਨ ਲੱਗ ਜਾਣਗੇ। ਤਿੰਨ ਅੰਦਰ ਲਾ ਦਾਂਗੇ, ਦੋ ਬਾਹਰ ਲਾਵਾਂਗੇ, ਫਿਰ ਪੰਜ ਬਾਹਰ ਲਾ ਦਾਂਗੇ, ਇੱਧਰ ਬਾਹਰ ਲਾ ਦਾਂਗੇ। ਲਓ ਜੀ, ਆਹ ਸਮਾਨ ਆ, ਤੇ ਬਸ ਕਰਦੇ ਆ ਫਿੱਟ ਉੱਧਰ। ਲੋ ਜੀ, ਫੁਹਾਰਿਆਂ ਦਾ ਸੈਟਅਪ ਤਾਂ ਹੋ ਗਿਆ ਸੈੱਟ। ਆਹ ਲੱਗ ਗਿਆ ਇੱਕ, ਇੱਕ ਆਹ ਲੱਗ ਗਿਆ, ਇੱਕ ਆਹ ਲੱਗ ਗਿਆ। ਬਾਕੀ ਜਦੋਂ ਚੱਲਣਗੇ ਉਦੋਂ ਦੇਖਦੇ ਆ ਕਿਵੇਂ ਬਣਾਉਂਦੇ ਨੇ ਗੱਲਬਾਤ। ਬਾਕੀ ਬਾਹਰਲੇ ਲਾਉਣੇ ਆ ਜਿਹੜੇ ਇੱਧਰ ਲੱਗਣੇ ਆ। ਆਹ ਆ ਗਈ ਪਾਈਪ, ਬਾਹਰ ਕੱਢ ਲਈ। ਆਹ ਡਰਿੱਲ ਲਿਆ, ਡਰਿੱਲ ਨਾਲ ਪਹਿਲਾਂ ਮੋਟਰ ਦੀ ਗਲੀਆਂ ਕੱਢਦੀ ਜਿੱਥੇ ਮੋਟਰ ਲਾਉਣੀ ਆ।
ਮੋਟਰ ਨਹੀਂ ਲਾਉਣੀ ਆ ਉੱਥੇ, ਉਹ ਥੱਲੇ ਠੀਕ ਆ, ਨਾਲੇ ਪਲੱਗ ਲਾਉਣ ਵਾਲਾ ਪਿਆ ਇਹ ਥੱਲੇ ਠੀਕ ਆ, ਪਲੱਗ ਤੋਂ ਲੱਗ ਜਾਊਗਾ। ਹੁਣ ਫਿਲਟਰ ਲਾਤਾ, ਇਹ ਨਵਾਂ ਮਿਲਿਆ ਸੀ, ਨਵਾਂ ਉਹ ਤੇ ਲਾਤਾ। ਇਹ ਇਹ ਕੀ ਕੁਛ, ਇਹ ਜਮਾ ਨਵਾਂ ਸੀ। ਆਪਾਂ ਪਾਣੀ ਟੈਂਕੀ ਸਾਫ਼ ਕਰ ਲਾਂਗੇ, ਟੈਂਕੀ 'ਚ ਗੰਦਾ ਪਾਣੀ ਪਿਆ ਪਿਆ। ਲਓ ਜੀ, ਮੋਟਰ ਵੀ ਕਰਤੀ ਫਿੱਟ, ਇੱਥੋਂ ਮੱਚ ਗਿਆ ਸੀ ਆ। ਫਿਰ ਪਲੱਗ ਨੇੜੇ ਆ, ਪਲੱਗ ਛੇਤੀ ਲੱਗ ਜਾ ਕਰੂ। ਇੱਥੇ ਆਪਾਂ ਫਿਲਟਰ ਲਾ ਦੇਣਾ, ਫਿਲਟਰ ਆਪਣਾ ਅੰਦਰ ਲਾਇਆ ਟੁੱਟਿਆ ਹੋਇਆ ਜਿਹੜਾ, ਉਰੇ ਫਿਲਟਰ ਲੱਗ ਗਿਆ, ਥੱਲੇ ਮੋਟਰ ਆ ਗਈ। ਬਾਕੀ ਹਜੇ ਫਿਟਿੰਗ ਚੱਲ ਰਹੀ ਆ, ਨਾਲ ਜਾਂ ਤੁਹਾਨੂੰ ਦਿਖਾਈ ਜਾਂਦੇ ਆ। ਦੋ ਫੁਵਾਰੇ ਬਾਹਰ ਲਾਤੇ, ਆਹ ਦੇਖੋ, ਦੋ ਇਹਨਾਂ ਦੇ ਲਾਤੇ ਬਾਹਰ ਵੱਛੀਆਂ ਦੇ, ਇਹ ਇੱਕ ਆ ਸੀਗਾ ਤੇ ਤਿੰਨ ਅੰਦਰ ਲਾਤੇ, ਇੱਕ ਆ ਸੀ, ਇੱਕ ਆ ਸੀ, ਇੱਕ ਉਹ ਸੀ। ਇਹਦੇ ਵਾਸਤੇ ਪਾਈਪ ਲਿਆਵਾਂ, ਥੱਲੇ ਨੂੰ ਥੋੜ੍ਹਾ ਐਕਸਟੈਂਡ ਕਰਦਾ ਇਹਨੂੰ। ਇੱਕ ਇੱਕ ਵਾਲ ਘੱਟ ਗਿਆ, ਕੀ ਹੁੰਦਾ ਸਾਕਟ ਜਿਹਾ, ਉਹ ਲਿਆਵਾਂਗੇ, ਫਿਰ ਇਹਨੂੰ ਐਕਸਟੈਂਡ ਕਰ ਦਾਂਗੇ ਥੱਲੇ। ਲਓ ਜੀ, ਚੱਲੇ ਕੰਗਰਾਂ ਨੂੰ, ਉੱਥੋਂ ਲਿਆਉਣੇ ਆ ਜਾ ਕੇ ਪੈਪ ਤੇ ਬਾਕੀ ਸਮਾਨ, ਜਿਹੜੀ ਗਿੱਟੀਆਂ ਗੁੱਟੀਆਂ ਲਿਆਉਣੀਆਂ ਨੇ। ਪੈਪ ਤਾਂ ਮਿਲ ਗਈ, ਪਰ ਉਹ ਨਹੀਂ ਮਿਲਿਆ ਹੈਗਾ ਗੇਟ ਵਾਲ ਜਿਹਾ। ਜਿਹੜੀ ਬਾਹਰ ਦੁਕਾਨ ਆ, ਉਹਦਾ ਪੁੱਛਦੇ ਆ ਜਾ ਕੇ, ਮਿਲਦਾ ਉਹਦਾ ਕਿ ਨਹੀਂ। ਆਹ ਖੜਦਾ ਮਿਲਿਆ ਨਹੀਂ ਅਜੇ ਵੀ ਥਾਈਂ। ਪੈਪ ਲਿਆਂਦੀ ਤੇ ਆਹ ਗਿੱਟੀਆਂ ਲਿਆਂਦੀ, ਪਹਿਲਾਂ ਗਿੱਟੀਆਂ ਮਾਰਦੀ। ਇੱਕ ਇੱਥੋਂ ਨਾ ਉਰੇ ਗੇਟ ਵਾਲ ਲਾਵਾਂਗੇ, ਉਰੇ ਉਰੇ ਰੱਖ ਕੇ ਗੇਟ ਵਾਲ ਲਾ ਦੇਣਾ, ਫਿਰ ਜਿਹੜਾ ਅੰਦਰਲੇ ਪੈਪ ਅੰਦਰਲੇ ਚੱਲਣ, ਬਾਹਰਲੇ ਬਾਹਰ ਚੱਲਣ। ਚੱਲ ਇੱਥੋਂ ਥੋੜੀ ਚੱਕਦੇ ਆ, ਪਹਿਲਾਂ ਆਪਾਂ ਗਿੱਟੀਆਂ ਮਾਰ ਦਈਏ, ਗਿੱਟੀਆਂ ਲਾ ਦਈਏ, ਮਾਰ ਦਈਏ, ਫੇਰ ਗੱਲ ਬਣ ਜੂ। ਆ ਗਏ, ਪੌੜੀ ਵੀ ਚੱਕੀਏ। ਮੈਂ ਕੰਗਰਾਂ ਲਵਾ ਕੇ
ਆ ਬਚਾ ਦਵਾ ਕਾਲਾ ਜਿਹਾ ਕਿਤੇ।
ਇਹ ਤਾਂ ਹੁਣ ਹੋਏ ਨੇ।
ਉਹ ਲੈ ਆਉਣ ਵਾਲਾ ਚਾਚੇ ਤੋਂ ਪੁੱਛ ਲਈ ਹੈ, ਉਹ ਲੈ ਆਉਣ ਵਾਲਾ ਚਾਚੇ ਤੋਂ ਪੁੱਛ ਲਈ।
ਲਿਆ।
ਹਾਂ।
ਪਹਿਲਾਂ ਸੀਗੇ, ਭੱਜ ਗਏ ਯਾਰ।
ਹੈਂ?
ਪਹਿਲਾਂ ਸੀਗੇ ਉਹਦੇ ਨਾਲ ਦਾ ਇੱਕ ਹੋਰ ਦੋ ਚਾਰ ਸੀਗੇ। ਚੱਕੋ ਜੀ, ਪੈਪ ਵੀ ਪਾਤੀ ਔਰ ਸਾਕਟ ਕੱਢਤਾ ਇੱਕ, ਦੂਜਾ ਸਾਕਟ ਵੀ ਇੱਥੇ ਹੀ ਲਾ ਦਾਂਗੇ ਜਦੋਂ ਉਹਦੀ ਬਾਹਰ ਜਾਊਗੀ ਆਊਟਪੁੱਟ, ਇਹ ਤੋਂ ਬਾਹਰ ਜਾਊਗੀ ਦੂਜੇ ਦੀ ਆਊਟਪੁੱਟ, ਇੱਥੇ ਲਾ ਦਾਂਗੇ ਉਹਦਾ। ਫਿਰ ਅੰਦਰਲੇ ਬਾਹਰਲੇ ਜਿੱਥੋਂ ਮਰਜ਼ੀ ਚਲਾ ਲਓ, ਇੱਧਰੋਂ ਚਲਾ ਲਓ, ਚਲਾਉਣੇ ਸੌਖੇ ਨੇ। ਨਰਿੰਦਰ ਸਿੰਘ ਮਿਸਤਰੀ ਜੀ ਪੁੱਜੇ ਨੇ, ਬਾਕੀ ਮਿਸਤਰੀ ਦੀ ਰਾਏ ਲੈ ਲਓ।
ਨਹੀਂ, ਕੈ ਕੈਮਰਾ।
ਦੱਸ। ਲਓ ਜੀ, ਫਿਲਟਰ ਦੀ ਵੀ ਲਾਤੀ ਪੈਪ ਤੇ ਮੋਟਰ 'ਚ ਵੀ ਕਨੈਕਸ਼ਨ ਹੋ ਗਿਆ। ਬਸ ਹੁਣ ਇੱਧਰ ਟੂਟੀ ਤੋਂ ਦੇਣਾ ਤੇ ਇੱਕ ਬਾਹਰ ਜਿਹੜੇ ਲਾਉਣੇ ਆ ਫੁਹਾਰੇ, ਉਹਨਾਂ ਦਾ ਕਨੈਕਸ਼ਨ ਲਾਉਣਾ, ਬਾਕੀ ਨਿਬੜਿਆ ਹੋਇਆ। ਬਾਕੀ ਗਿੱਟੀਆਂ ਮਾਰਦੀ ਏ। ਚੱਕੋ ਜੀ, ਇਹ ਵੀ ਲੱਗ ਗਿਆ। ਔਰ ਇੱਥੇ ਕਹਿੰਦੇ ਇੱਥੇ ਆ ਕੇ ਤਾਰ ਕੱਢਦੇ ਨੇ ਜਿੰਨੀ ਕਿ ਇਹਨੂੰ ਚਾਹੀਦੀ ਹੈ, ਉਰੇ ਲਾ ਕੇ ਕੱਢਦੇ ਨੇ। ਬਾਕੀ ਅੰਦਰੋਂ ਡਾਕਟਰ ਜਾ ਵੀ ਲਿਆਉਣਾ ਉਹਦਾ, ਡਾਕਟਰ ਅੰਦਰ ਪਏ ਰਹਿ ਗਿਆ। ਉਹ ਸਾਕਟ ਖੋਲ੍ਹਣ ਲੱਗਾ, ਅੱਧਾ ਭੱਜ ਗਿਆ।
ਹੈਲੋ ਗਾਇਸ, ਚੱਲਦਾ
ਹੁਣ ਤੇਰਾ ਕੀ ਹੋ ਗਿਆ?
ਹੋਇਆ ਤਾਂ ਕੁਛ ਉਹ ਹੋ ਗਿਆ, ਇੱਧਰ ਲੈ ਕੇ ਆਏ ਇੱਧਰ।
ਹਵਾ ਨਾਲ ਉਹ ਟੈਂਕੀ ਜਿਹੀ ਭਰ ਜੂ ਜਦੋਂ, ਫੇਰ ਚੱਲਣ ਲੱਗ ਜਾਣੇ ਵਧੀਆ ਤਰੀਕੇ ਨਾਲ। ਆ ਉਹਦਾ ਚੱਲ ਪਿਆ, ਉਹ ਵੀ ਚੱਲ ਪਿਆ। ਇਹਦਾ ਪੂਰੀ ਧੁੰਦ ਬਣਾਉਣਗੇ, ਇਹਦਾ ਹਵਾ ਹੀ ਕੱਢਦੇ ਨੇ। ਹੈਂ, ਹਵਾ ਆਉਂਦੀ ਆ ਜੇ ਪੂਰੀ ਤਰੀਕੇ ਨਾਲ ਨਿਕਲਿਆ ਨਹੀਂ, ਪਾਈਪਾਂ ਪੂਰੀ ਖਾਲੀ ਸੀ ਨਾ। ਲਓ ਜੀ ਮੋਟਰ ਤਾਂ ਚੱਲਦੀ ਹੋਊਗੀ। ਆ ਵੀ ਭਰ ਗਿਆ ਫੁਹਾਰੇ ਦਾ, ਹਵਾ ਨਿਕਲ ਰਹੀ ਹੈ ਇਹਨਾਂ ਚੋਂ। ਵਧੀਆ ਤਰੀਕਾ ਚੱਲ ਪਏ ਬਸ ਐਵੇਂ ਹਵਾ ਠੰਡੀ ਆਉਂਦੀ ਐ ਤਾਂ, ਹਵਾ ਠੰਡੀ ਆਉਂਦੀ ਹੈ ਪੂਰੀ ਵਧੀਆ। ਬਾਕੀ ਦੇਖਦੇ ਆ, ਸਾਰੇ ਚੱਲਦੇ ਹੋ ਗਿਆ। ਪੱਖੇ ਥੱਲੇ ਇਹਦਾ ਇੰਨਾ ਪਤਾ ਨਹੀਂ ਲੱਗਦਾ, ਪੱਖੇ ਕਰਕੇ ਹਵਾ ਵੱਧ ਮਾਰਦੀ ਆ ਉਹ ਤਾਂ। ਇੱਧਰ ਵੀ ਚੱਲਦੇ ਨੇ, ਹੁਣ ਇਹਨਾਂ ਨਾਲ ਹੀ ਹਵਾ ਠੰਡੀ ਆਈ ਜਾਂਦੀ ਹੈ।
ਹਾਂਜੀ, ਹਵਾ ਤਾਂ ਆ ਜਾਂਦਾ।
ਲਓ ਜੀ ਅੰਦਰਲੇ ਦਾ ਚੱਲਦੇ ਕਰਤੇ, ਬਾਹਰਲੇ ਦਾ ਗੇਟ ਵਾਲਾ ਸੀਗਾ, ਅੰਦਰਲੇ ਦਾ ਗੇਟ ਵਾਲਾ ਸੀ ਤੇ ਬਾਹਰ ਤਾਰ ਲਾਤੀ ਹੁਣ, ਤੇ ਤਾਰ ਤੇ ਫੇਰਦੇ ਆ। ਦੋ ਇੱਥੇ ਲੱਗ ਜਾਣਗੇ ਆ ਬੇੜੀਆਂ ਨੂੰ, ਤਿੰਨ ਉੱਧਰ ਲੱਗ ਜਾਣੇ, ਪੰਜ ਹੋ ਜਾਣੇ। ਅੰਦਰ ਵੀ ਪੰਜ ਹੋ ਗਏ, ਪੂਰੇ ਵਧੀਆ ਚੱਲਣ ਲੱਗ ਗਏ ਉਹ। ਲਓ ਜੀ ਬਾਹਰ ਵੀ ਕਨੈਕਸ਼ਨ ਹੋ ਗਿਆ, ਇੱਕ ਵਾਰ ਆਹ ਲਾਤਾ, ਦੋ ਤਿੰਨ ਚਾਰ। ਉੱਥੋਂ ਐਕਸਟੈਂਡ ਵੀ ਹੋ ਸਕਦਾ ਜੇ ਅਸੀਂ ਕਰਨਾ ਕੰਮ ਨੂੰ ਵਧਾਉਣਾ, ਚਾਰ ਬਹੁਤ ਨੇ। ਹਵਾ ਘੁੰਮਦੀ ਹੈ ਨਾ, ਆਹ ਦੇਖੋ ਬਾਹਰਲੇ ਐਂ ਘੁੰਮ ਘੁੰਮ ਡੇਗਦੀ ਹਵਾ ਚੱਲਦੀ ਹੈ ਨਾ ਬਾਹਰ, ਤਾਂ ਇੰਨੀ ਉਹ ਨਹੀਂ ਪੈਣੀ ਹੈਗੀ। ਬਾਕੀ ਚਾਰ ਫੁਹਾਰੇ ਲੱਗ ਗਏ। ਚੱਕੋ ਜੀ ਫੁਹਾਰੇ ਫੁਹਾਰੇ, ਅੰਦਰਲੇ ਵੀ ਚੱਲਦੇ ਨੇ, ਬਾਹਰਲੇ ਵੀ ਚੱਲਦੇ ਨੇ। ਬਾਹਰਲੇ ਮੈਂ ਕਹਿੰਦਾ ਵੱਧ ਧੁੰਦ ਬਣਾਉਂਦੇ ਨੇ। ਅੰਦਰ ਲਾ ਦੇ ਫਰਾਟੇ ਵੜਦਾ, ਸਾਰੇ ਚੱਲਦੇ ਨੇ ਅੰਦਰਲੇ ਵੀ। ਲਓ ਜੀ ਚੱਲਦੇ ਹੋ ਗਏ ਬਾਹਰਲੇ ਵੀ।
ਲੈ ਫਿਰ ਦੱਸਿਓ ਤੁਹਾਨੂੰ ਕਿੱਦਾਂ ਲੱਗੇ। ਇੱਕ ਵਾਰੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ ਕਿੱਥੋਂ ਕਿਵੇਂ ਲਾਏ ਨੇ, ਕਿੱਥੋਂ ਸ਼ੁਰੂ ਕਰੇ। ਦੱਸਿਓ ਫਿਰ, ਲਾਈਕ ਕਰ। ਛੋਟੀ ਜਿਹੀ ਵੀਡੀਓ ਬਣੀ ਹੈ, ਦੱਸਿਓ ਕਿੱਦਾਂ ਲੱਗੀ। ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।